ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਵੱਖਰੀ ਗੱਲ ਹੈ ਕਿ ਉਸ ਵੇਲੇ ਉਹ ਲੋਕ ਕਰਦੇ ਸਨ, ਅੱਜ ਇਹ ਕਰਮ ਜਿਹੜੇ ਆ ਸਿੱਖ ਵੀ ਕਰ ਰਹੇ ਆ, ਜੋ ਸਿੱਖੀ ਪਹਿਰਾਵੇ ਦੇ ਵਿੱਚ ਸਿਰਫ ਆਪਣੇ ਆਪ ਨੂੰ ਦਰਸਾਉਣਾ ਚਾਹੁੰਦੇ ਆ। ਪਾਤਸ਼ਾਹ ਕਹਿੰਦੇ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਵਿਵੇਕ ਕਹਿੰਦੇ ਹਨ ਮੰਦੇ ਚੰਗੇ ਦੀ ਪਰਖ, ਕਿ ਅਸੀਂ ਕੀ ਕਰ ਰਹੇ ਹਾਂ। ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਗਿਆਨੀ ਜੀ ਆਏ ਸਨ, ਬਲਦੇਵ ਸਿੰਘ ਜੀ ਨੇ ਉਦਾਹਰਨ ਦਿੱਤੀ ਸੀ, ਬੜੀ ਪ੍ਰਸਿੱਧ ਹੈ ਉਦਾਹਰਨ ਅਕ ਅਕਬਰ ਤੇ ਬੀਰਬਲ ਦੀ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਵੀ ਜਿੱਧਰ ਕੋਈ ਚੱਲਦਾ ਹੈ ਉੱਧਰ ਲੋਕੀ ਚਲੇ ਜਾਂਦੇ। ਪਰ ਗੁਰਮਤਿ ਨੇ ਇੱਕ ਵੱਡਮੁੱਲਾ ਜਿਹਾ ਰਸਤਾ ਸਾਨੂੰ ਨਵੀਨਤਾ ਜਿਹੜੀ ਬਖਸ਼ਿਸ਼ ਕੀਤੀ ਆ। ਸਮਝਾਉਂਦੇ ਗੁਰੂ ਮਹਾਰਾਜ ਦੀ ਨਾਲ ਨਾਲ ਫਿਰ ਉਹਦਾ ਹੱਲ ਵੀ ਦੱਸਦੇ ਆ। ਦੁਨੀਆ ਦੇ ਕਰਮ ਕਾਂਡ ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਦਰਸਾ ਦਿੱਤੇ। ਕਹਿੰਦੇ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ। ਪਾਠ ਪੜ੍ਹਨਾ ਬੁਰੀ ਬੁਰੀ ਗੱਲ ਨਹੀਂ ਹੈ, ਚੰਗੀ ਗੱਲ ਹੈ, ਪਰ ਉਹਨਾਂ ਦਾ ਰਟਨ ਹੀ ਕਰਨਾ, ਜੀਵਨ ਦੇ ਵਿੱਚ ਬਦਲਾਉ ਨਹੀਂ ਆਉਣਾ, ਤਬਦੀਲੀ ਨਹੀਂ ਆਉਣੀ। ਫਿਰ ਅਸੀਂ ਪੜ੍ਹਦੇ ਜਾ ਰਹੇ ਹਾਂ, ਜਿਹਨੂੰ ਗੁਰੂ ਨਾਨਕ ਸਾਹਿਬ ਜੀ ਆਸਾ ਕੀ ਵਾਰ ਵਿੱਚ ਕਹਿੰਦੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਮਾਸ ਮਤਲਬ ਮਹੀਨਾ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖਾ ਇੱਕ ਗੱਲ ਹੋਰ ਹਉਮੈ ਝਖਣਾ ਚਾ। ਜੇ ਉਹਦਾ ਕੁਦਰਤੀ ਤੌਰ ਤੇ ਨਤੀਜੇ ਦੇ ਤੌਰ ਤੇ ਪ੍ਰਮਾਤਮਾ ਨਾਲ ਸਾਂਝ ਨਹੀਂ ਪਈ, ਤੇ ਉਹ ਫਿਰ ਪੜ੍ਹਿਆ ਹੋਇਆ ਸਾਡਾ ਕਿਸੇ ਲੇਖੇ ਨਹੀਂ ਹੈ। ਕਬੀਰ ਸਾਹਿਬ ਜੀ ਇਸੇ ਭਾਵ ਨੂੰ ਕਹਿੰਦੇ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋ।
ਅੱਜ ਵੀ ਦੇਖੋ ਸਾਡੀ ਆਪਣੇ ਆਪਣਾ ਆਪਣੀ ਗੱਲ ਕਰਦੇ, ਲੜੀਆਂ ਲੱਗੀਆਂ ਅਖੰਡ ਪਾਠਾਂ ਦੀਆਂ, ਮੂੰਹ ਬੰਨ੍ਹ ਕੇ ਪਾਠੀ ਬਿਠਾਏ ਹੋਏ, ਨਾ ਕੋਈ ਸੁਣਾਉਣ ਵਾਲਾ ਤੇ ਨਾ ਕੋਈ ਸੁਣਨ ਵਾਲਾ। ਅੱਗੇ ਪੁਰਾਤਨ ਸਮਿਆਂ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ, ਪੰਦਰਾਂ ਵੀਹ ਸਾਲ ਪਹਿਲਾਂ ਇੱਕ ਅਖੰਡ ਪਾਠ ਸਾਹਿਬ ਹੁੰਦਾ ਸੀ, ਸੌ ਬੰਦਾ ਬੈਠਾ ਸੁਣਦਾ ਸੀ। ਅੱਜ ਸੌ ਅਖੰਡ ਪਾਠ ਸਾਹਿਬ ਰੱਖੇ ਆ ਤੇ ਸੁਣਨ ਵਾਲਾ ਇੱਕ ਵੀ ਨਹੀਂ। ਤੇ ਪੜ੍ਹ ਰਹੇ ਆ ਨਾ, ਪੜ੍ਹਨ ਦਾ ਨਹੀਂ ਗੁਰੂ ਵਿਸ਼ਾ ਦੱਸਿਆ ਸੀ। ਸਤਿਗੁਰੂ ਕਹਿੰਦੇ ਇਹਨੂੰ ਸਮਝਣਾ, ਪੜ੍ਹੀਏ ਨਾਹੀ ਭੇਦ ਬੁੱਝੀਏ ਪਾਵਣਾ। ਬੁੱਝੀਏ ਮਤਲਬ ਸਮਝ ਕੇ ਹੀ ਪ੍ਰਾਪਤੀ ਹੁੰਦੀ ਹੈ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ। ਜਦੋਂ ਹੁਣ ਮੈਂ ਵਿਚਾਰ ਕਰ ਲਈ ਤੇ ਮੇਰੇ ਜੀਵਨ ਵਿੱਚ ਪਾਸਾ ਜਿਹੜਾ ਉਲਟਾ ਹੀ ਹੈ ਤੇ ਉਹਦਾ ਅਸਰ ਵੀ ਨਹੀਂ ਹੋਏਗਾ। ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ, ਨਿਉਲੀ ਕਰਮ ਕਰਦੇ ਸੀ। ਨਿਵਲੀ ਕਰਮ ਬਾਣੀ ਦੇ ਵਿੱਚ ਬਹੁਤ ਵਾਰੀ ਉਦਾਹਰਨ ਦਿੱਤੀ ਗਈ ਗੁਰੂ ਪਾਤਸ਼ਾਹ। ਜਿਸ ਤਰ੍ਹਾਂ ਆਪਾਂ ਉਦਾਹਰਨ ਦੇ ਤੌਰ ਤੇ ਸਿੱਧੇ ਤੌਰ ਤੇ ਸਮਝਣਾ ਹੋਵੇ, ਰੀੜ੍ਹ ਦੀ ਹੱਡੀ ਨੂੰ ਸਿੱਧਾ ਕਰਕੇ ਉਹਦੇ ਰਾਹੀਂ ਆਪਣੇ ਪ੍ਰਾਣ ਚੜ੍ਹਾ ਲੈਂਦੇ ਸੀ। ਭੁਯੰਗਮ ਕਹਿੰਦੇ ਸੱਪ ਵਰਗੀ ਉਹ ਰੀੜ੍ਹ ਦੀ ਹੱਡੀ ਸਾਡੀ। ਪਾਤਸ਼ਾਹ ਕਹਿੰਦੇ ਨਿਵਲ ਭੁਯੰਗਮ ਸਾਧੇ, ਪਰ ਹੋਇਆ ਕੀ, ਨਿਉਲੀ ਕਰਮ ਵੀ ਕਰ, ਨਿਉਲੀ ਕਰਮ ਕਰੇ ਬੋ ਆਸਣ। ਨਿਉਲੀ ਕਰਮ ਕਹਿੰਦੇ ਆ ਜਿੱਦਾਂ ਆਪਣੇ ਪੇਟ ਦੀਆਂ ਆਂਦਰਾਂ ਨੂੰ ਘੁਮਾਉਣਾ। ਆ ਬਾਬਾ ਰਾਮਦੇਵ ਕਰਦੇ ਨਾ, ਪੇਟ ਦੀਆਂ ਆਂਦਰਾਂ ਨੂੰ ਘੁਮਾਉਣਾ, ਉਹ ਨਿਉਲੀ ਕਰਮ ਵੀ ਕਰਦਾ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ ਆਦਿਕ ਹੰਗ ਬੁੱਧ ਬਾਧੇ। ਵਧੀਕ ਹੰਕਾਰ ਦੇ ਵਿੱਚ ਮਨੁੱਖ ਬੱਝ ਗਿਆ, ਪੰਜਾਂ ਨਾਲੋਂ ਸੰਗ ਛੁੱਟਿਆ ਨਹੀਂ। ਪਾਤਸ਼ਾਹ ਜੀ ਕਹਿੰਦੇ ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਇਹ ਨਹੀਂ ਕਿ ਮੈਂ ਕੀਤਾ ਨਹੀਂ ਆ, ਜਿਹਨੇ ਦੱਸਿਆ ਉਹ ਕਰ ਲਿਆ, ਪਰ ਕਰਮ ਕਾਂਡਾਂ ਦੇ ਨਾਲ ਕਦੇ ਵੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਹੁੰਦੀ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਕਰਮੀ ਸਹਿਜ ਨਾ ਉਪਜੈ, ਬਿਨ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਿਸੇ ਜੀਉ ਮਲੀਨ ਹੈ ਕਿ ਸੰਜਮ ਧੋਤਾ ਜਾਏ। ਫਿਰ ਨਾਲ ਸਮਝਾਤਾ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਕਹੇ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੇ ਇਹ ਸਹਿਸਾ ਇਹ ਜਾਏ।
ਕਰਮ ਕਾਂਡਾਂ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ ਹਾਰ ਪਰਿਓ। ਹਾਰ ਕੇ ਮੈਂ ਤੇਰੀ ਸ਼ਰਨ ਵਿੱਚ ਆਇਆ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕ। ਜਦੋਂ ਮੈਂ ਆਪਣੀ ਕੌਮ ਦੇ ਵੱਲ ਦੇਖਦਾ ਨਾ ਸਾਧ ਸੰਗਤ ਜੀ, ਆ ਜਿਹੜੇ ਦਿਨ ਮਨਾਏ ਜਾਂਦੇ ਨਾ ਵੱਡੇ ਵੱਡੇ ਡੇਰਿਆਂ ਦੇ ਵਿੱਚ, ਭਾਵੇਂ ਸੰਗਰਾਂਦ ਹੋਵੇ, ਪੂਰਨਮਾਸ਼ੀ ਹੋਵੇ, ਮੱਸਿਆ ਹੋਵੇ, ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ। ਬੰਦਾ ਜਾਂਦਾ ਜ਼ਰੂਰ ਹੈ, ਬਾਬਾ ਜੀ ਕਿਰਪਾ ਕਰੋ। ਹੁਣ ਬਾਬਾ ਜੀ ਨੇ ਪਹਿਲਾਂ ਤਾਂ ਸਹੀ ਗੱਲ ਕਰਨੀ ਹੈ, ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ, ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਛਕ ਲਓ। ਬਾਬਾ ਜੀ ਟਾਈਮ ਨਹੀਂ ਹੈ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਨਿਤ ਕਰ ਨਿਤ ਨੇਮ ਕਰਨ ਵਾਸਤੇ ਟਾਈਮ ਨਹੀਂ ਹੈ। ਚੱਲ ਕੋਈ ਗੱਲ ਨਹੀਂ, ਨਾ ਕਰੋ ਅੰਮ੍ਰਿਤ ਵੇਲਾ, ਜਦੋਂ ਉੱਠੋ ਉਹਦੇ ਪਾਠ ਕਰ ਲਓ, ਤੋੜ ਦੇਣਾ ਕਰਨਾ ਰੋਜ਼ ਪਾਠ ਹੈ। ਬਾਬਾ ਜੀ ਰੋਜ਼ ਤਾਂ ਟਾਈਮ ਹੀ ਕੋਈ ਨਹੀਂ। ਅੱਛਾ ਫਿਰ ਇੱਦਾਂ ਕਰਿਆ ਕਰੋ ਤੁਸੀਂ, ਫਿਰ ਪੂਰਨਮਾਸ਼ੀ ਮੱਸਿਆ ਨੂੰ ਆ ਜਾਇਆ ਕਰੋ। ਹੁਣ ਬਾਬੇ ਦਾ ਕੰਮ ਵੀ ਹੋ ਗਿਆ, ਉਦਣ ਲੋਕਾਂ ਨੂੰ ਜ਼ਿਆਦਾ ਇਕੱਠਾ ਕਰ ਲਿਆ, ਉਹਦੇ ਕੋਲ ਵੀ ਪੈਸਾ ਆ ਜਾਏਗਾ, ਉਹਦਾ ਕੰਮ ਵੀ ਹੋ ਗਿਆ ਤੇ ਆਪਣਾ ਵੀ ਹੋ ਗਿਆ, ਵੀ ਆਪਾਂ ਵੀ ਆਲਸੀ ਹੈ, ਵੀ ਸਾਨੂੰ ਸੌਖਾ ਜਿਹਾ ਰਸਤਾ ਮਿਲ ਜਾਏ। ਕਦੇ ਗੁਰੂ ਨੂੰ ਪੁੱਛਿਆ ਕਿ ਸਤਿਗੁਰੂ ਕੀ ਕਰਾਂ? ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਇਹ ਆਲਸੀਆਂ ਦੀ ਨਿਸ਼ਾਨੀ ਆ ਵੀ ਮਹੀਨੇ ਬਾਅਦ ਹੀ ਗੁਰਦੁਆਰੇ ਆਉਣਾ। ਅੱਜ ਪੂਰਨਮਾਸ਼ੀ, ਅੱਜ ਮੱਸਿਆ, ਇਹ ਤਾਂ ਸਮੱਸਿਆ ਹੈ। ਕਈ ਜਾਂਦੇ ਅੰਮ੍ਰਿਤਸਰ ਜਾਓ ਕਦੇ ਮੱਸਿਆ ਵਾਲੇ ਦਿਨ, ਬਾਹਰੋਂ ਨਹਾ ਕੇ ਚਲੇ ਜਾਂਦੇ, ਮੱਸਿਆ ਨਹਾਉਣ ਆਏ ਸੀ। ਕਿੱਡੀ ਵੱਡੀ ਸਮੱਸਿਆ। ਇਹ ਕਰਮ ਕਾਂਡਾਂ ਦੇ ਵਿੱਚ ਉਲਝ ਕੇ ਰਹਿ ਗਏ, ਉਹਨਾਂ ਸਾਨੂੰ ਉਲਝਾ ਵੀ ਦਿੱਤਾ। ਦਿਨਾਂ ਦੇ ਨਾਲ ਜੋੜੇ, ਮੈਂ ਕੱਲ੍ਹ ਵੀ ਕਿਹਾ ਸੀ, ਤਰੀਕਾਂ ਨਾਲ ਨਾ ਜੋੜੋ, ਤਰੀਕਾ ਬਦਲ ਲਓ ਤੇ ਜੀਵਨ ਦੇ ਵਿੱਚ ਤਬਦੀਲੀ ਆ ਜਾਏ। ਕਿਹੜਾ ਸਵਾਲ ਨਹੀਂ ਆ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ। ਕਹਿੰਦੇ ਗੁਰੂ ਨੂੰ ਪੁੱਛ ਲਓ, ਗੁਰੂ ਕੀ ਕਹਿੰਦਾ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇਹ ਜਾਚ ਦਸੀ ਨਾ ਗੁਰੂ ਪਾਤਸ਼ਾਹ ਨੇ ਵੀ ਜੋ ਤੂੰ ਕਰਨਾ ਚਾਹੁੰਦਾ, ਕਹਿੰਦੇ ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ ਹਾਰ ਪਰਿਓ ਸਾਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ ਰਹਾਉ। ਮੋਣ ਭਇਓ ਕਰਪਾਤੀ ਰਹੋ ਨਗਨ ਫਿਰਿਓ ਬਨ ਮਾਹੀ। ਮੋਨੀ ਬਣ ਗਿਆ, ਬੋਲਦਾ ਨਹੀਂ ਹੈ।
ਹੁਣ ਤੁਸੀਂ ਬੈਠੇ ਚੁੱਪ ਕਰਕੇ, ਪਰ ਸਾਡਾ ਮਨ ਤਾਂ ਬੋਲ ਰਿਹਾ ਨਾ। ਫਿਰ ਲੋਕੀ ਸਲੇਟਾਂ ਰੱਖਦੇ ਸੀ, ਉਹ ਸਲੇਟਾਂ ਦੇ ਉੱਪਰ ਫਿਰ ਸਲੇਟੀ ਨਾਲ ਲਿਖਦੇ ਹੁੰਦੇ ਸੀ। ਅੱਜ ਵੀ ਤੁਹਾਨੂੰ ਮਿਲਣਗੇ ਬਥੇਰੇ। ਮਨ ਤਾਂ ਬੋਲ ਰਿਹਾ, ਮਨ ਨਹੀਂ ਚੁੱਪ ਹੋ ਰਿਹਾ। ਮੋਨ ਭਇਓ ਕਰਪਾਤੀ ਰਹਿਓ। ਕਰਪਾਤੀ ਕਹਿੰਦੇ ਆ, ਕਰ ਕਹਿੰਦੇ ਹੱਥਾਂ ਨੂੰ, ਪਾਤੀ। ਤੇ ਉਹ ਪਾਤੀ ਜਿਹੜੇ ਪੱਤਰ ਹੁੰਦੇ ਨਾ, ਪੱਤਰ, ਰੋਟੀ ਪੱਤਰਾਂ ਤੇ ਲੋਕੀ ਖਾਂਦੇ ਆ, ਤੇ ਉਹਨਾਂ ਨੇ ਆਪਣੇ ਕਰਾਂ ਨੂੰ, ਕਰ ਨੂੰ ਆਪਣੇ ਹੱਥਾਂ ਨੂੰ ਹੀ ਕਰ ਪਾਤੀ, ਉਹ ਰੋਟੀ ਹੱਥਾਂ ਦੇ ਖਾਂਦੇ, ਮਤਲਬ ਪੱਤਰੇ ਵੀ ਨਹੀਂ ਵਰਤਦੇ। ਮੋਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਨੰਗੇ ਹੋ ਕੇ ਜੰਗਲਾਂ 'ਚ ਘੁੰਮਦੇ ਫਿਰ। ਤਟ ਤੀਰਥ ਸਭ ਧਰਤੀ ਭਰਮਿਓ, ਦੁਬਦਾ ਛੁੱਟ ਕੇ ਨਾ। ਇੱਕ ਕਿਨਾਰੇ ਤੋਂ ਸ਼ੁਰੂ ਹੋ ਜਾਂਦੇ ਆ, ਅਠਾਹਠ ਤੀਰਥਾਂ ਦਾ ਰਟਨ ਰਟਨ ਕਰਦੇ। ਤਟ ਤੀਰਥ ਸਭ ਧਰਤੀ ਭਰਮਿਓ, ਦੁਬਦਾ ਛੁੱਟ ਕੇ ਨਾ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ। ਮਨ ਕਾਮਨਾ ਚਲੇ ਗਏ ਤੀਰਥਾਂ ਤੇ। ਕਾਹਦੇ ਵਾਸਤੇ? ਉਹਨਾਂ ਨੇ ਲਾਲਚ ਦਿੱਤਾ ਵੀ ਤੁਸੀਂ ਸਵਰਗਵਾਸੀ ਬਣ ਜਾਓ, ਤੁਹਾਨੂੰ ਸਵਰਗ ਮਿਲੇਗਾ। ਕਾਹਦੇ ਨਾਲ? ਕਰਵਤ ਕਹਿੰਦੇ ਆਰੇ ਨਾਲ। ਹਰਿਦੁਆਰ ਦੇ ਵਿੱਚ ਆਰਾ ਸੀ ਇੱਕ, ਉਹਨੂੰ ਸ਼ਿਵਜੀ ਦਾ ਆਰਾ ਕਹਿੰਦੇ ਸੀ, ਤੇ ਜਿਹੜਾ ਉਹਦੇ ਨਾਲ ਆਪਣੇ ਆਪ ਨੂੰ ਚਿਰਵਾ ਲੈਂਦਾ ਸੀ ਤੇ ਉਹਨੂੰ ਕਹਿੰਦੇ ਸੀ ਇਹ ਮੁਕਤ ਹੋ ਗਿਆ, ਇਹਨੂੰ ਸਵਰਗ ਮਿਲ ਗਿਆ। ਬਾਅਦ ਵਿੱਚ ਫਿਰ ਗੌਰਮੈਂਟ ਨੇ ਕਿਹਾ ਵੀ ਇਹ ਤਾਂ ਆਤਮ ਹੱਤਿਆ ਹੋ ਰਹੀ ਹੈ, ਲੋਕਾਂ ਨੂੰ ਕਤਲ ਕੀਤਾ ਜਾ ਰਿਹਾ, ਬੰਦ ਕਰਾਤਾ ਗੌਰਮੈਂਟ ਨੇ। ਪਾਤਸ਼ਾਹ ਜੀ ਕਹਿ ਰਹੇ ਆ, ਮਨ ਕਾਮਨਾ ਤੀਰਥ ਦਹਿ ਛੂਟੇ, ਗਰਭ ਗੁਮਾਨਾ ਮਨ ਤੇ ਹੂਟੇ। ਤੇ ਉਹ ਤਾਂ ਹੰਕਾਰ ਤਾਂ ਅੰਦਰ ਹੀ ਬੈਠਾ ਸੀ, ਭਾਵੇਂ ਆਰੇ ਦੇ ਨਾਲ ਆਪਣੇ ਆਪ ਨੂੰ ਚਰਾ ਲੇ। ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਵੀ ਹਉਮੈ ਮੈਲ ਨਾ ਜਾ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ। ਕੋਈ ਜਾਣਦਾ ਕਿ ਇਹਨਾਂ ਨੇ ਆਪਣੇ ਆਪ ਨੂੰ ਚਰਵਾਇਆ ਸੀ? ਕਿੰਨੇ ਤਾਦਾਦ ਦੇ ਵਿੱਚ ਲੋਕਾਂ ਨੇ ਹਰਿਦੁਆਰ ਜਾ ਕੇ ਉਸ ਆਰੇ ਨਾਲ ਚਰਾਇਆ ਸੀ? ਕੋਈ ਜਾਣਦਾ? ਜਾਣਦੇ ਤੇ ਭਾਈ ਮਤੀ ਦਾਸ ਨੂੰ ਜਾਣਦੇ ਆ, ਜਿਹਨੇ ਧਰਮ ਦੇ ਵਾਸਤੇ, ਮਨੁੱਖਤਾ ਦੇ ਵਾਸਤੇ ਆਪਣੇ ਆਪ ਨੂੰ ਚਰਵਾਇਆ। ਸੀਸਗੰਜ ਗੁਰਦੁਆਰਾ ਇਸ ਗੱਲ ਦੀ ਗਵਾਹੀ ਦਿੰਦਾ ਹੈ। ਉਹਨਾਂ ਨੂੰ ਕੋਈ ਨਹੀਂ ਯਾਦ ਕਰਦਾ ਤੇ ਕਿਹਨੇ ਆਰਾ ਬਣਾਇਆ ਸੀ ਕੋਈ ਕਿਸੇ ਨੂੰ ਨਹੀਂ ਪਤਾ, ਕਿੰਨੇ ਕਿੰਨੇ ਚਰਵਾਏ ਗਏ ਉੱਥੇ ਕਿਸੇ ਨੂੰ ਨਹੀਂ ਪਤਾ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਰਾਏ। ਗੁਰੂ ਮਹਾਰਾਜ ਕਹਿੰਦੇ ਮਨ ਕੀ ਮੈਲ ਨਾ ਉਤਰੈ ਇਹ ਬਿਧ। ਇਸ ਤਰੀਕੇ ਦੇ ਨਾਲ ਮਨ ਦੀ ਮੈਲ ਨਹੀਂ ਉਤਰ ਸਕਦੀ ਜੇ ਲੱਖ ਯਤਨ ਕਰਾਏ। ਇਦਾਂ ਤੁਸੀਂ ਲੱਖਾਂ ਯਤਨ ਕਰ ਲਓ ਤਾਂ ਵੀ ਤੁਹਾਡੇ ਮਨ ਦੀ ਮੈਲ ਨਹੀਂ ਉਤਰ ਸਕਦੀ।
ਕਨਕ ਕਾਮਣੀ ਹੈਬਰ ਗੈਬਰ ਬਹੁ ਬਿਧ ਦਾਨ ਦਾਤਾਰਾ। ਕਨਕ ਸੋਨਾ ਦਾਨ ਕਰਨਾ, ਕਾਮਣੀ ਇਸਤਰੀਆਂ ਨੂੰ ਲੋਕੀ ਦਾਨ ਕਰਦੇ ਸੀ। ਕਨਕ ਕਾਮਣੀ ਹੈਬਰ ਗੈਬਰ, ਵਧੀਆ ਘੋੜੇ ਵਧੀਆ ਹਾਥੀ। ਕਣਕ ਕਾਮਣੀ ਹੈਬਰ ਗੈਬਰ ਬਹੁ ਬਿਧ ਦਾਨ ਦਤਾਰਾ। ਅੰਨ ਬਸਤਰ ਭੂਮ ਬਹੁ ਅਰਪੈ ਨਹਿ ਮਿਲੀਏ ਹਰ ਦੁਆਰ। ਲੋਕੀ ਅੰਨ ਦਾਨ ਕਰਦੇ ਆ, ਆਟਾ ਦਾਲਾਂ ਆ ਕਈ ਕੁਛ ਹੁੰਦਾ ਨਾ, ਅੰਨ ਦਾਨ ਕਰਦੇ, ਅੰਨ ਬਸਤਰ ਕੱਪੜੇ ਦਾਨ ਕਰਦੇ, ਅੰਨ ਬਸਤਰ ਭੂਮ ਬਹੁ ਅਰਪੈ ਜ਼ਮੀਨ ਦਾਨ ਕਰਦੇ, ਅੰਨ ਬਸਤਰ ਭੂਮ ਬਹੁ ਅਰਪੈ ਨਹਿ ਮਿਲੀਏ ਹਰ ਦੁਆਰ। ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਿਤਾ। ਜਗ ਕਰਨਾ ਤੇ ਕਰਾਉਣਾ, ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ। ਗੁਰੂ ਮਹਾਰਾਜ ਕਹਿੰਦੇ ਭਾਈ ਜੀਵਨ ਦੇ ਵਿੱਚ ਇਹ ਕਰਮ ਕਰਦਾ ਪਿਆ, ਪੂਜਾ ਅਰਚਾ ਬੰਧਨ ਡੰਡੌਤ ਖਟ ਕਰਮਾ ਰਤ, ਹਉ ਹਉ ਕਰਤ ਬੰਧਨ ਮੈਂ ਪਰਿਆ ਨਹਿ ਮਿਲੀਏ ਇਹ ਜੁਗਤਾ। ਇਸ ਜੁਗਤੀ ਦੇ ਨਾਲ, ਇਸ ਤਰੀਕੇ ਦੇ ਨਾਲ ਵੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਹੁਣ ਕਿੰਨਾ ਕੁ ਖੁੱਲ੍ਹ ਕੇ ਗੁਰੂ ਮਹਾਰਾਜ ਬੋਲ ਰਹੇ, ਕਿੰਨੇ ਸਪਸ਼ਟਤਾ ਦੇ ਨਾਲ ਬੋਲ ਰਹੇ ਆ। ਅਸੀਂ ਉਹ ਬੋਲਣਾ ਮਾਫ ਕਰਨਾ ਜੋ ਲੋਕਾਂ ਨੂੰ ਚੰਗਾ ਲੱਗੇ। ਜਦੋਂ ਬੇਨਤੀ ਕੀਤੀ ਨਾ, ਲੋਕਾਂ ਨੇ ਕਿਹਾ ਸਾਡੇ ਕੋਲ ਟਾਈਮ ਕੋਈ ਨਹੀਂ, ਕਹਿੰਦੇ ਪੂਰਨਮਾਸ਼ੀ ਨੂੰ ਆ ਜਾਓ, ਮੱਸਾਂ ਨੂੰ ਆ ਜਾਓ, ਜਿੱਦਾਂ ਤੁਸੀਂ ਕਹਿੰਦੇ ਉੱਦਾਂ ਕਰ ਦਿੰਦੇ ਆ। ਤੇ ਪਾਤਸ਼ਾਹ ਜੀ ਕਹਿੰਦੇ ਨਹੀਂ, ਆ ਜਿਹੜੇ ਨਵੇਂ ਨਵੇਂ ਸ਼ੁਰੂ ਕੀਤੇ ਨਾ ਪਖੰਡ ਸਾਡੀ ਕੌਮ ਦੇ ਵਿੱਚ, ਦੁਪਹਿਰੇ ਕਰ ਲਓ ਕੋਈ ਗੱਲ ਨਹੀਂ, ਚੁਪਹਿਰਾ ਕਰ ਲਓ, ਅੰਮ੍ਰਿਤ ਵੇਲੇ ਖਤਮ ਹੀ ਕਰ ਦਿੱਤਾ। ਉਹ ਜਿਨ੍ਹਾਂ ਨੇ ਆਪੇ ਛੇ ਸੱਤ ਵਜੇ ਉੱਠਣਾ ਤੇ ਉਹਨਾਂ ਨੇ ਅੰਮ੍ਰਿਤ ਵੇਲੇ ਦੀ ਗੱਲ ਕੀ ਕਰਨੀ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਅਕਾਲ ਪੁਰਖ ਜਿਹੜਾ ਹੈ ਉਹ ਬਖਸ਼ਿਸ਼ ਕਰਦਾ, ਕਿਰਪਾ ਕਰਦਾ। ਇਹਨਾਂ ਕਰਮਾਂ ਕਾਂਡਾਂ ਦੇ ਵਿੱਚੋਂ ਸਾਨੂੰ ਕੱਢਿਆ ਸੀ। ਇਹ ਇਹ ਲੋਕਾਂ ਦੀ ਗੱਲ ਤਾਂ ਛੱਡੋ, ਅਸੀਂ ਇਹੋ ਜਿਹੇ ਕਰਨੇ ਸ਼ੁਰੂ ਕਰ ਦਿੱਤੇ, ਤਰੀਕੇ ਬਦਲ ਲਏ, ਪਰ ਹੋ ਰਿਹਾ ਹੈ। ਪੂਜਾ ਅਰਚਾ ਬੰਧਨ ਡੰਡੌਤ ਖਟ ਕਰਮਾ ਰਤ ਤਾਂ ਹਉ ਹਉ ਕਰਤ ਬੰਧਨ ਮੈਂ ਪਰਿਆ ਨਹਿ ਮਿਲੀਏ ਜੁਗਤਾ। ਜੋਗ ਸਿੱਧ ਆਸਣ ਚੁਰਾਸੀ ਇਹ ਵੀ ਕਰ ਕਰ ਰਿਹਾ। ਜੋਗੀਆਂ ਦੇ ਪ੍ਰਮੁੱਖ ਚੁਰਾਸੀ ਆਸਣ ਦੇ, ਜੋਗ ਸਿੱਧ ਆਸਣ ਚੁਰਾਸੀ ਇਹ ਵੀ ਕਰ ਕਰ ਰਿਹਾ। ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨਾ ਗਿਆ। ਆ ਜਿਹੜੇ ਚੁਰਾਸੀ ਦੀ ਗੱਲ ਕਰਦੇ ਆ ਨਾ, ਜਿਹੜੇ ਚੁਰਾਸੀ ਆਸਣ, ਜਦੋਂ ਸੁਖਦੇਵ ਰਿਸ਼ੀ ਦਾ ਜਨਮ ਹੋਇਆ ਸੀ ਸੁੱਖ ਕਹਿੰਦੇ ਤੋਤੇ ਨੂੰ। ਬੜੀ ਪਿੱਛੇ ਕਹਾਣੀ ਉਹਨਾਂ ਦੀ ਹੈ, ਮਿਥਿਹਾਸ ਹੈ। ਜਦੋਂ ਸ਼ਿਵ ਜੀ ਮਗਰ ਭੱਜਿਆ ਸੀ ਤਰਸ਼ੂਲ ਲੈ ਕੇ, ਉਹ ਰਿਸ਼ੀ ਦੇ ਪਤਨੀ ਦੇ ਗਰਭ ਦੇ ਵਿੱਚ ਚਲਾ ਗਿਆ। ਬਾਰਾਂ ਸਾਲ ਬਾਅਦ ਜਨਮ ਲੈਂਦਾ। ਫਿਰ ਪ੍ਰਮਾਤਮਾ ਨੂੰ ਕਹਿੰਦਾ ਕਿ ਇਹਦਾ ਪ੍ਰਭਾਵ ਹਟਾ ਦਿਓ ਮਾਇਆ ਦਾ, ਮੈਂ ਜਨਮ ਲੈਣਾ ਹੈ। ਉਸ ਵੇਲੇ ਸੰਸਾਰ ਦੇ ਵਿੱਚ ਉਹਨਾਂ ਦੀ ਗੱਲ ਹੈ, ਉਦਾਹਰਨ ਗੁਰੂ ਪਾਤਸ਼ਾਹ ਦੇ ਰਹੇ। ਤੇ ਉਸ ਵੇਲੇ ਮਾਇਆ ਦਾ ਪ੍ਰਭਾਵ ਚੁਰਾਸੀ ਬੱਚਿਆਂ ਨੇ ਜਨਮ ਲਿਆ, ਉਹਨਾਂ ਨੂੰ ਚੁਰਾਸੀ ਸਿੱਧ ਕਿਹਾ ਜਾਂਦਾ। ਪਾਤਸ਼ਾਹ ਕਹਿੰਦੇ ਭਾਈ ਇਹ ਵੀ ਕਰ ਲਓ ਤੁਸੀਂ, ਜੋਗ ਸਿੱਧ ਆਸਣ ਚੁਰਾਸੀ ਇਹ ਵੀ ਕਰ ਕਰ ਰਿਹਾ, ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨਾ ਗਿਆ। ਲੰਬੀ ਉਮਰ ਕਰ ਲਈ ਪਰ ਰੱਬ ਨਾਲ ਪ੍ਰੀਤ ਨਹੀਂ ਬਣੀ। ਉਹ ਆਪਣੇ ਸਵਾਸਾਂ ਨੂੰ ਰੋਕ ਲੈਂਦੇ ਸੀ, ਬੜਾ ਕੁਝ ਕਰਦੇ ਸੀ, ਇਹੀ ਕੁਝ ਸਿੱਖਦੇ ਸੀ। ਪਰ ਗੁਰਮਤਿ ਨੇ ਇਸ ਗੱਲ ਨੂੰ ਠੁਕਰਾਇਆ, ਭਾਵ ਬਾਣੀ ਨੇ ਵੀ ਠੁਕਰਾਇਆ। ਕਿਸੇ ਅਦੀਬ ਨੇ ਬੜਾ ਸੋਹਣਾ ਲਿਖਿਆ, ਸੌ ਬਰਸ ਕਾ ਜੀਣਾ ਵੀ ਬੇਕਾਰ ਕਾ ਜੀਣਾ ਹੈ, ਦੋ ਬਰਸ ਜੀਆ ਹੋਤਾ ਕੁਛ ਕਰਕੇ ਜੀ। ਸਾਡਾ ਇਤਿਹਾਸ ਸਾਡੇ ਸਾਹਮਣੇ ਹੈ। ਅੱਜ ਕੀ ਹੁੰਦਾ, ਕੋਈ ਉਮਰ ਦੇ ਵਿੱਚ ਜਾਂ ਆਪਾਂ ਆਪੇ ਹੀ ਕਹਿੰਦੇ ਨਾ ਛੋਟੀ ਉਮਰ, ਕੋਈ ਚੜ੍ਹਾਈ ਕਰਦੇ, ਲਓ ਜੀ ਬੜੀ ਜਲਦੀ ਚੜ੍ਹਾਈ ਕਰ ਗਿਆ, ਛੋਟੀ ਉਮਰ ਚੜ੍ਹਾਈ। ਉਹ ਕਦੇ ਇਤਿਹਾਸ ਦਾ ਪੜ੍ਹੋ, ਕਿੰਨੀ ਉਮਰ ਸੀ ਸਾਹਿਬਜ਼ਾਦਿਆਂ ਦੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਸਾਨੂੰ ਪੂਰਨੇ ਪਾ ਕਿੰਨੀ ਉਮਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰੂ ਬਣੇ ਆ, ਸਾਨੂੰ ਤਾਂ ਪੂਰਨੇ ਪਾ ਕੇ ਦਿਖਾਇਆ। ਭਗਤੀ ਕਰਨ ਲਈ ਇਹ ਨਹੀਂ ਉਦਾਹਰਨ ਦਿੱਤੀ ਵੀ ਕਿਸੇ ਬਜ਼ੁਰਗ ਦੀ ਉਦਾਹਰਨ ਦਿੱਤੀ। ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ। ਪੰਜ ਪੰਜ ਸਾਲ ਦੇ ਪ੍ਰਹਿਲਾਦ ਤੇ ਧਰੂ ਦੀ ਉਦਾਹਰਨ ਦਿੱਤੀ। ਗੁਰਮਤਿ ਨੇ ਇਸ ਗੱਲ ਨੂੰ ਠੁਕਰਾ ਦਿੱਤਾ। ਸਤਿਗੁਰੂ ਮਹਾਰ ਕਿੰਨੀ ਦੁਨੀਆ ਚਲੇ ਜਾਂਦੀ, ਕਈ ਗਰਭ ਦੇ ਵਿੱਚ ਹੀ ਮਰ ਜਾਂਦੇ, ਕਈ ਜਨਮ ਲੈ ਕੇ ਮਰ ਜਾਂਦੇ। ਯਾਦ ਕਰਦੇ ਕਿ ਨਹੀਂ ਕਰਦੇ ਜਿਨ੍ਹਾਂ ਨੇ ਬੰਦ ਬੰਦ ਕਟਾਏ? ਉਹ ਮਾਵਾਂ ਸੀ ਨਾ, ਬੱਚੇ ਹਲੇ ਮਹੀਨੇ ਦੋ ਦੋ ਚਾਰ ਚਾਰ ਮਹੀਨੇ ਦੇ ਬੱਚੇ ਵੀ ਸੀ ਉਹਦੇ ਵਿੱਚ, ਮੀਰ ਮੰਨੂ ਦੀ ਜੇਲ੍ਹ ਵਿੱਚ, ਜਿਨ੍ਹਾਂ ਦੇ ਟੁਕੜੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾ ਦੇ। ਕਿਉਂ ਨਹੀਂ ਯਾਦ ਕਰਦੀ ਕੌਮ? ਅੱਜ ਵੀ ਯਾਦ ਕਰਦੀ। ਅੱਠ ਸਾਲ ਦੇ ਭਾਈ ਦਰਬਾਰਾ ਸਿੰਘ ਨੂੰ ਕਿਉਂ ਨਹੀਂ ਯਾਦ ਕੀਤਾ ਜਾਂਦਾ, ਜਿਹੜੇ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਜਦੋਂ ਯਾਦ ਕਰਦੇ ਆ? ਉਹਨੇ ਕੀ ਦੇਖਿਆ ਸੀ? ਪਰ ਕਰ ਗਿਆ ਨਾ ਕੌਮ ਦੇ ਵਾਸਤੇ। ਇਸੇ ਤਰ੍ਹਾਂ ਉੱਨੀ ਸੌ ਚੁਰਾਸੀ ਵਿੱਚ ਅੱਠ ਮਹੀਨੇ ਦੇ ਬੱਚੇ ਨੇ ਸ਼ਹਾਦਤ ਦਿੱਤੀ। ਭਾਈ ਰਛਪਾਲ ਸਿੰਘ ਜੋ ਸੰਤ ਭਿੰਡਰਾਂ ਵਾਲਿਆਂ ਦੇ ਪੀਏ ਸਨ, ਉਹਦਾ ਬੇਟਾ ਸੀ। ਤੇ ਕਹਿਣ ਦਾ ਭਾਵ ਹੈ ਕਿ ਇੱਥੇ ਉਮਰ ਦਾ ਹਿਸਾਬ ਨਹੀਂ ਹੈ, ਕੀਤਾ ਕੀ ਹੈ ਜ਼ਿੰਦਗੀ ਦੇ ਵਿੱਚ, ਅਸੀਂ ਕਮਾਈ ਕਰ ਲਈ, ਕੀ ਕਰਕੇ ਗਏ ਹਾਂ, ਲੰਬੀ ਉਮਰ ਕਰਕੇ ਕੀ ਕੀਤਾ ਹੈ? ਕੁਛ ਵੀ ਨਹੀਂ ਕੀਤੇ। ਜੇ ਹੁਣ ਬੰਦਾ ਨੱਬੇ ਸਾਲ ਦਾ, ਉਹਨੂੰ ਇਹ ਨਹੀਂ ਪਤਾ ਕਿ ਪੰਜ ਬਾਣੀਆਂ ਕਿਹੜੀਆਂ ਹਨ। ਪੁੱਛ ਲਓ ਬਜ਼ੁਰਗਾਂ ਨੂੰ।
ਤੇ ਜੀਵਨ ਦੇ ਵਿੱਚ ਕੀਤਾ ਕੀ ਹੈ? ਸਤਿਗੁਰੂ ਮਹਾਰਾਜ ਕਹਿੰਦੇ ਭਾਈ ਵੱਡੀ ਆਰਜਾ, ਹਾਂ ਜੇ ਉਮਰ ਹੋਵੇ ਤਾਂ ਬਾਬਾ ਬੁੱਢਾ ਸਾਹਿਬ ਵਰਗੀ ਹੋਵੇ ਇੱਕ ਸੌ ਪੱਚੀ ਸਾਲ ਦੀ, ਪਚਾਨਵੇਂ ਸਾਲ ਦੀ ਉਮਰ ਸੀ ਗੁਰੂ ਅਮਰਦਾਸ। ਕੀਤਾ ਨਾ ਕੁਛ, ਜਿੱਦਣ ਸਮਝੇ ਕਹਿੰਦੇ ਅੱਜ ਹੀ ਜਨਮ ਹੋਇਆ, ਜਦੋਂ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆਏ ਤੇ ਸੇਵਾ ਕੀਤੀ ਨਾ। ਚੁਹੱਤਰ ਸਾਲ ਦੀ ਉਮਰ ਸੀ ਜਿੱਦਣ ਗੁਰਤਾ ਗੱਦੀ ਪ੍ਰਾਪਤ ਹੋਈ, ਚੁਹੱਤਰ ਸਾਲ ਦੀ। ਅੱਜ ਗੌਰਮੈਂਟ ਰਿਟਾਇਰ ਕਰ ਦਿੰਦੀ ਅਠਵੰਜਾ ਸਾਲ ਸੱਠ ਸਾਲ ਦੀ ਉਮਰ ਵਿੱਚ, ਉਦੋਂ ਸੇਵਾ ਸ਼ੁਰੂ ਕੀਤੀ। ਤੇ ਉਮਰ ਦਾ ਨਹੀਂ ਸੀ, ਲੋਕਾਂ ਨੇ ਉਮਰ ਤਾਂ ਬੜੀਆਂ ਲੰਬੀਆਂ ਲੰਬੀਆਂ ਕਰ ਲਈਆਂ, ਕੀਤਾ ਕੀ ਹੈ, ਕੀ ਕੀਤਾ, ਭਲਾ ਕੀਤਾ। ਪਾਤਸ਼ਾਹ ਜੀ ਕਹਿ ਰਹੇ ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨਾ ਗੇਹਾ। ਗੇਹਾ ਮਤਲਬ ਉਹਦੇ ਨਾਲ ਸਾਂਝ ਪਈ ਨਹੀਂ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ। ਰਾਜੇ ਬਣ ਗਏ, ਉਹਨਾਂ ਦੀ ਵੀ ਗੱਲ ਕਰ ਰਹੇ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ। ਅਫਾਰਾ ਮਤਲਬ ਜਿਹੜਾ ਕੋਈ ਹੁਕਮ ਮੋੜ ਨਹੀਂ ਸਕਦਾ। ਪਰ ਭਿਖਾਰੀਆਂ ਵਾਲੀ ਹਾਲਤ ਸੀ, ਰਾਜੇ ਤਾਂ ਬਣ ਗਏ। ਰਾਜੇ ਦਾ ਮਤਲਬ ਹੁੰਦਾ ਰੱਜਿਆ ਹੋਇਆ, ਪਰ ਉਹ ਭਿਖਾਰੀ ਸੀਗੇ। ਇੱਕ ਉਸ ਇੱਕ ਵਾਰੀ ਜਾ ਰਹੇ ਸਿਕੰਦਰ, ਜਿਹਨੇ ਦੁਨੀਆ ਦਾ ਜੇਤੂ ਕਿਹਾ ਜਾਂਦਾ ਨਾ ਸਿਕੰਦਰ ਨੂੰ, ਤੇ ਇੱਕ ਫਕੀਰ ਸਾਈਂ ਬੈਠਾ ਸੀ, ਉਹ ਖੜਾ ਹੋ ਗਿਆ ਵੀ ਇਹ ਕਿੱਥੋਂ ਤੁਰੇ ਆਉਂਦੇ ਲੋਕੀ, ਹਾਥੀ ਤੇ ਚੜ੍ਹਿਆ ਹੋਇਆ ਸਿਕੰਦਰ। ਉਹਨੇ ਕੋਈ ਉਹਨੂੰ ਸਿਜਦਾ ਸੁਜਦਾ ਨਹੀਂ ਕੀਤਾ ਤੇ ਉਹ ਉਹਨੂੰ ਦੇਖੀ ਜਾ ਰਿਹਾ, ਘੂਰ ਕੇ ਦੇਖਦਾ। ਸਿਕੰਦਰ ਨੂੰ ਗੁੱਸਾ ਆ ਗਿਆ, ਕਹਿੰਦਾ ਮੰਗਤੇ ਨੂੰ ਪਰੇ ਕਰੋ, ਆ ਜਿਹੜਾ ਮੰਗਤਾ ਖੜਾ ਨਾ ਇਹਨੂੰ ਪਰੇ ਕਰੋ। ਫਕੀਰ ਨੇ ਆਖਿਆ ਮੰਗਤਾ ਕਿਹਨੂੰ ਕਿਹਾ? ਕਹਿੰਦਾ ਤੈਨੂੰ। ਕਹਿੰਦਾ ਬਾਦਸ਼ਾਹ ਤੈਨੂੰ ਪਤਾ ਨਹੀਂ, ਮੈਂ ਤਾਂ ਤੇਰੇ ਮੱਥੇ ਦੀਆਂ ਲਕੀਰਾਂ ਪੜ੍ਹ ਰਿਹਾ ਸੀ, ਤੂੰ ਜੋਤਸ਼ੀ ਆ? ਕਹਿੰਦਾ ਮੈਂ ਬਹੁਤ ਵੱਡਾ ਜੋਤਸ਼ੀ, ਮੈਨੂੰ ਬਹੁਤ ਕੁਝ ਪਤਾ ਹੈ। ਥੱਲੇ ਉਤਰਿਆ, ਦੱਸ ਮੈਨੂੰ ਹੋਰ ਕੁਝ ਦੱਸ, ਮੇਰੇ ਬਾਰੇ ਦੱਸ। ਕਹਿੰਦਾ ਉਹੀ ਤਾਂ ਪੜ੍ਹ ਰਿਹਾ ਸੀ ਤੇਰੇ ਮੱਥੇ ਤੇ। ਚਲੋ ਮੈਨੂੰ ਪੜ੍ਹ ਲੈਣ ਦੇ। ਕਹਿੰਦਾ ਬਹਿ ਮੈਨੂੰ ਉੱਪਰ ਬੈਠਣਾ ਪੈਣਾ। ਉਹਨੂੰ ਉੱਪਰ ਬਿਠਾਤਾ ਹਾਥੀ ਦੇ, ਸਿਕੰਦਰ ਥੱਲੇ ਖੜਾ ਹੋ ਗਿਆ ਤੇ ਉਹ ਅੱਖਾਂ ਬੰਦ ਕਰਕੇ ਬਹਿ ਗਿਆ ਉੱਪਰ। ਤੇ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਹਿਲਾਇਆ, ਕਹਿੰਦੇ ਬਾਦਸ਼ਾਹ ਥੱਲੇ ਖੜਾ ਤੇ ਉਹ ਪੁੱਛਦਾ ਵੀ ਦੱਸੋ ਮੇਰੇ ਮੱਥੇ ਦੀਆਂ ਲਕੀਰਾਂ ਤੇ ਕੀ ਲਿਖਿਆ? ਕਹਿੰਦਾ ਝੋਲੀ ਅੱਡ। ਸਿਕੰਦਰ ਨੇ ਝੋਲੀ ਏਦਾਂ ਕੀਤੀ ਤੇ ਖਿੜਖੜਾ ਕੇ ਹੱਸ ਪਿਆ ਫਕੀਰ। ਕਹਿੰਦਾ ਦੇਖਿਆ ਮੰਗਤਾ ਕੌਣ ਹੈ? ਮੰਗਤਾ ਤਾਂ ਤੂੰ ਆ। ਮੈਨੂੰ ਕਹਿੰਦਾ ਸੀ ਨਾ ਮੰਗਤਾ, ਮੰਗਤਾ ਤੂੰ ਹੈ, ਮੈਂ ਥੋੜ੍ਹੇ ਮੰਗਦਾ। ਦਿਖਾਤਾ ਨਾ, ਸਾਰੀ ਦੁਨੀਆ ਦੇਖ ਰਹੀ ਹੈ।
ਇਹ ਰੱਜਦੇ ਥੋੜ੍ਹੇ ਆ। ਗੁਰੂ ਮਹਾਰਾਜ ਕਹਿੰਦੇ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਸੇਜ ਸੋਹਣੀ ਚੰਦਨ ਚੋਆ, ਮਤਲਬ ਅੱਗੇ ਸੈਂਟ ਨਹੀਂ ਹੁੰਦੇ ਸੀ ਤੇ ਉਹ ਚੰਦਨ ਖੁਸ਼ਬੂ ਵਰਤ ਵਰਤਦੇ ਸੀ, ਇਤਰ ਵਰਤਦੇ ਸੀ। ਸੇਜ ਸੋਹਣੀ ਚੰਦਨ ਚੋਆ। ਇੱਕ ਹੋਰ ਗੱਲ ਯਾਦ ਆ ਗਈ, ਉਹ ਵੀ ਆਪ ਜੀ ਨਾਲ ਸਾਂਝੀ ਕਰਦਾ। ਬੜੀਆਂ ਸੇਜਾਂ ਤਿਆਰ ਕੀਤੀਆਂ ਜਾਂਦੀਆਂ ਸੀ, ਪਲੰਘਾਂ ਤੇ ਸੌਂਦੇ ਸਨ। ਇੱਕ ਬੜੀ ਸੋਹਣੀ ਕਿਸੇ ਨੇ ਕਹਾਣੀ ਲਿਖੀ, ਕਹਿੰਦੇ ਇੱਕ ਨਾ ਰਾਜਾ ਸੀ ਤੇ ਉਹਦੀ ਜਿਹੜੀ ਦਾਸੀ ਸੀ, ਨੌਕਰਾਣੀ ਜਿਹੜੀ ਸੀ, ਉਹ ਰੋਜ਼ ਉਹਦੇ ਵਾਸਤੇ ਸੇਜ ਤਿਆਰ ਕਰਦੀ ਸੀ। ਜਿੱਥੇ ਪਲੰਘ ਤੇ ਸੌਂਦਾ ਸੀ ਉਹ ਫੁੱਲਾਂ ਦੇ ਨਾਲ ਉਹਨੂੰ ਸਜਾਉਂਦੀ ਸੀ, ਫੁੱਲਾਂ ਦੇ ਨਾਲ। ਤੇ ਇੱਕ ਦਿਨ ਉਹਦੇ ਮਨ ਵਿੱਚ ਆਇਆ ਵੀ ਇੱਥੇ ਫੁੱਲਾਂ ਤੇ ਪੈ ਕੇ ਕਿੰਨੀ ਸੋਹਣੀ ਨੀਂਦ ਆਉਂਦੀ ਹੋਣੀ ਹੈ, ਤੇ ਕਿਉਂ ਨਾ ਮੈਂ ਲੰਮੀ ਪੈ ਕੇ ਦੇਖਾਂ। ਉਹਨੇ ਫੁੱਲਾਂ ਦੀ ਸੇਜ ਤਿਆਰ ਕੀਤੀ, ਪਹਿਲਾਂ ਚਾਦਰ ਵਿਛਾਈ, ਫਿਰ ਫੁੱਲ ਵਿਛਾਏ। ਹਲੇ ਲੰਮੀ ਪਈ ਸੀ, ਉੱਧਰੋਂ ਰਾਜਾ ਆ ਗਿਆ। ਰਾਜੇ ਨੂੰ ਬੜਾ ਗੁੱਸਾ ਆਇਆ, ਉਹਨੇ ਬਹੁਤ ਮਾਰਿਆ ਉਸਨੂੰ, ਬੜੀ ਰੋਈ, ਪਰ ਨਾਲ ਹੱਸ ਵੀ ਰਹੀ ਹੈ। ਰਾਜੇ ਨੇ ਕਿਹਾ ਵੀ ਹੱਸ ਤੂੰ ਕਿਉਂ ਰਹੀ ਹੈ, ਤੈਨੂੰ ਮਾਰ ਪੈ ਰਹੀ ਨਾ, ਰੋਣਾ ਚਾਹੀਦਾ ਤੈਨੂੰ, ਰੋ ਵੀ ਰਹੀ ਹੈ, ਹੱਸ ਵੀ ਰਹੀ ਹੈ, ਕਿਉਂ? ਉਹ ਕਹਿੰਦੇ ਕਿ ਮਾਫ ਕਰਿਓ ਬਾਦਸ਼ਾਹ, ਮੈਂ ਰੋ ਇਸ ਕਰਕੇ ਰਹੀ ਹਾਂ ਤੂੰ ਮੈਨੂੰ ਮਾਰ ਰਿਹਾ, ਮੈਂ ਹੱਸ ਇਸ ਕਰਕੇ ਰਹੀ ਹਾਂ, ਮੈਂ ਤਾਂ ਦੋ ਮਿੰਟ ਇਸ ਬੈੱਡ ਤੇ ਪਈ ਹਾਂ, ਇਸ ਪਲੰਘ ਤੇ ਪਈ ਹਾਂ, ਜਿਹੜਾ ਬਾਰਾਂ ਬਾਰਾਂ ਘੰਟੇ ਇੱਥੇ ਪਲੰਘ ਤੇ ਸੌਂਦਾ ਉਹਦੀ ਹਾਲਤ ਕੀ ਹੋਏਗੀ? ਮੈਂ ਤਾਂ ਦੋ ਮਿੰਟ ਪਈ ਨਾ ਇੰਨੀ ਮਾਰ ਪਈ ਆ, ਤੇ ਜਿਹੜਾ ਇੱਥੇ ਬਾਰਾਂ ਬਾਰਾਂ ਘੰਟੇ ਸੌਂਦਾ ਪਲੰਘ ਤੇ ਉਹਦੀ ਹਾਲਤ ਕੀ ਹੋਣੀ? ਇਹ ਉਹਨਾਂ ਦੀ ਗੱਲ ਕਰਦੇ ਜਿਹੜੇ ਰੱਬ ਨੂੰ ਲਾਂਭੇ ਛੱਡ ਕੇ, ਰੱਬ ਪਰਮੇਸ਼ਰ ਦੇ ਨਾਮ ਨੂੰ ਲਾਂਭੇ ਛੱਡ ਕੇ ਗੱਲ ਕਰਦੇ ਸੀ। ਸਤਿਗੁਰ ਰਾਜਿਆਂ ਦੀ ਗੱਲ ਕਰਦੇ ਆ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਹੁਣ ਗੁਰੂ ਮਹਾਰਾਜ ਗੁਰਮਤਿ ਦੀ ਗੱਲ ਕਰਦੇ, ਕਹਿੰਦੇ ਹਰ ਕੀਰਤ ਸਾਧ ਸੰਗਤ, ਸਭ ਤੋਂ ਵੱਡਾ ਕਰਮ ਕੀ ਹੈ? ਗੁਰੂ ਕੀ ਸੰਗਤ ਕਰਨੀ। ਸਿਰ ਕਰਮਨ ਕੇ ਕਰਮਾ, ਇਹ ਸਾਰੇ ਕਰਮਾਂ ਤੋਂ ਵੱਡਾ ਕਰਮ ਹੈ। ਪਿੱਛੇ ਵੀ ਮੈਂ ਬੇਨਤੀ ਕੀਤੀ ਸੀ ਕਿ ਸਾਨੂੰ ਬਹੁਤ ਭਾਗਾਂ ਵਾਲੇ ਹੋ ਜਿਹੜਾ ਜਿਹਨਾਂ ਨੇ ਕਹਿ ਦਿੱਤਾ ਵੀ ਸਾਡੇ ਘਰਾਂ ਵਿੱਚ ਪ੍ਰਕਾਸ਼ ਹੈ, ਅਸੀਂ ਗੁਰਦੁਆਰੇ ਜਾ ਕੇ ਕੀ ਕਰਨਾ। ਨਹੀਂ, ਸੰਗਤ ਤੋਂ ਬਿਨਾਂ ਜੀਵਨ ਦੇ ਵਿੱਚ ਬਦਲਾਓ ਨਹੀਂ ਆ ਸਕਦਾ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਤੇ ਪ੍ਰਾਪਤ ਕਿਹਨੂੰ ਹੁੰਦੀ ਹੈ? ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲੈਣਾ। ਜਿਹਨੇ ਕਰਮ ਬਣਾਉਣੇ ਸ਼ੁਰੂ ਕਰ ਦਿੱਤੇ ਉਹਨੂੰ ਸੰਗਤ ਪ੍ਰਾਪਤ ਹੁੰਦੀ ਹੈ। ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਰਹਾਉ ਦੂਜਾ। ਇਹ ਸ਼ਬਦ ਕਈ ਵੇਲੇ ਤੁਸੀਂ ਸਹਿਜ ਪਾਠ ਕਰਦੇ ਹੋ, ਸ਼ਬਦ ਆਉਂਦਾ ਰਹਾਉ ਦੂਜਾ, ਕਿਉਂਕਿ ਪਹਿਲੇ ਤੇ ਵਿੱਚ ਉਦਾਹਰਨ ਦਿੱਤੀ ਸੀ, ਪ੍ਰਸ਼ਨ ਕੀਤਾ ਸੀ ਪਿਆਰੇ ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਆਖਰ ਵਿੱਚ ਕਹਿੰਦੇ ਭਾਈ ਕਿਹੜਾ ਕਰਮ ਕਰਨਾ ਚਾਹੀਦਾ? ਕਹਿੰਦੇ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ, ਤੇਰੋ ਸੇਵਕ ਇਹ ਰੰਗ ਮਾਤਾ। ਜੇ ਹੁਣ ਮਾਤਾ ਨਹੀਂ ਕਵਾਂਗੇ ਤੇ ਉਹਦਾ ਅਰਥ ਨਹੀਂ ਬਣੇਗਾ। ਵੈਸੇ ਸ਼ਬਦ ਮਾਤਾ ਹੀ ਹੈ, ਮੰਮੇ ਨੂੰ ਕਰਨਾ ਤੱਤੇ ਨੂੰ ਕਰਨਾ, ਮਾਤਾ ਪਰ ਮਤਿਆ ਹੋਇਆ, ਮਸਤ ਹੋਇਆ, ਰੰਗਿਆ ਹੋਇਆ। ਤੇਰੋ ਸੇਵਕ ਇਹ ਰੰਗ ਮਾਤਾ ਭਇਓ ਕਿਰਪਾਲ ਦੀਨ ਦੁਖ ਭੰਜਨ ਹਰ ਹਰ ਕੀਰਤਨ ਇਹ ਮਨ ਰਾਤਾ। ਇੱਥੇ ਕੀਰਤਨ ਦੇ ਨੰਨੇ ਨੂੰ ਸਿਹਾਰੀ ਆ ਕਿ ਤੇਰੀ ਸਿਫਤ ਦੇ ਵਿੱਚ ਮੇਰਾ ਮਨ ਜੁੜਿਆ ਹੋਇਆ। ਸਤਿਗੁਰੂ ਕਹਿੰਦੇ ਭਾਈ ਬਾਹਰਲੇ ਕਰਮ ਕਾਂਡਾਂ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਅਰਦਾਸ ਕਰੋ ਸਤਿਗੁਰੂ ਮਹਾਰਾਜ ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੈ ਬੁੱਧ ਵਿਵੇਕਾ, ਮੈਨੂੰ ਵਿਵੇਕ ਬੁੱਧ ਦਿਓ। ਅਸੀਂ ਵਿਵੇਕ ਦਾਨ ਮੰਗਦੇ ਹਾਂ ਨਾ, ਸਾਨੂੰ ਪਤਾ ਲੱਗੇ ਕਿ ਮੰਦੇ ਚੰਗੇ ਦੀ ਪਰਖ, ਮੇਰੇ ਵਾਸਤੇ ਕੀ ਚੰਗਾ, ਮੇਰੇ ਵਾਸਤੇ ਕੀ ਮਾੜਾ ਹੈ। ਤੇ ਇਹ ਬਾਣੀ ਸਾਡੀ ਸਾਨੂੰ ਹਰੇਕ ਸਵਾਲ ਦਾ ਜਵਾਬ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।